ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਬਾਕੀ ਅਧਿਆਪਕਾਂ ਨੂੰ ਸਰਕਾਰੀ ਨੇ ਜਿਹੜੇ ਇਹ ਛੁੱਟੀਆਂ ਵਧਾਉਣ ਦੀ ਮੰਗ ਕਰਦੇ ਨੇ, ਉਹਨਾਂ ਨੂੰ ਮੇਰੇ ਹਿਸਾਬ ਨਾਲ ਲੰਬੀ ਛੁੱਟੀ ਓ ਕਰ ਦੇਣੀ ਚਾਹੀਦੀ ਹੈ। ਨਾਲੇ ਉਹ ਇਹ ਜਿਹੜਾ ਬਹਾਨੇ ਜੇ ਲੈ ਲੈ ਕੇ ਵੀ ਜਵਾਕਾਂ ਨੂੰ ਠੰਡ ਲੱਗ ਜੂ ਜੀ, ਵੱਧ ਠੰਡ ਆ, ਕੜਾਕੇ ਦੀ, ਇਹ ਆ ਵੋ ਆ, ਇਹ ਸਭ ਬਹਾਨੇ ਨੇ। ਜਵਾਕਾਂ ਨੂੰ ਨਹੀਂ, ਉਹ ਆਪਣਾ ਫਾਇਦਾ ਸੋਚਦੇ ਨੇ, ਕਿਉਂਕਿ ਉਹਨਾਂ ਨੂੰ ਤਿਆਰ ਹੋ ਕੇ ਘਰੋਂ ਨਿਕਲਣਾ ਪੈਣਾ। ਉਹ ਸੋਚਦੇ ਨੇ ਚਲੋ 10-20 ਦਿਨ ਹੋਰ ਜਵਾਕਾਂ ਦੇ ਕਰਕੇ, ਹੈ ਨਾ, ਬਹਾਨੇ ਜਿਹੇ ਨਾਲ ਆਪਾਂ ਘਰਾਂ ਬੈਠੇ ਰਹਾਂਗੇ। ਇਸ ਕਰਕੇ ਉਹ ਛੁੱਟੀਆਂ ਵਧਾਉਣ ਦੀ ਮੰਗ ਕਰੀ ਜਾ ਰਹੇ ਨੇ ਲਗਾਤਾਰ। ਇਹ ਕੀ ਗੱਲ ਹੋਈ ਵੀ 20 ਤਰੀਕ ਤੱਕ ਛੁੱਟੀਆਂ ਕਰ ਦਿਓ ਹੁਣ, ਤੇ ਔਨਲਾਈਨ VOTING ਸ਼ੁਰੂ ਕਰਤੀ, ਉਹ ਵੀ ਸਰਕਾਰੀ ਅਧਿਆਪਕਾਂ ਨੇ। ਸੂਬੇ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਅਤੇ ਪੂਰੇ ਹਫ਼ਤੇ ਮੌਸਮ ਠੰਡਾ ਰਹਿਣ ਦੀ ਉਮੀਦ ਹੈ, ਜਿਸ ਦੇ ਕਰਕੇ ਸਰਕਾਰੀ ਅਧਿਆਪਕ ਸਰਕਾਰੀ ਛੁੱਟੀਆਂ ਵਧਾਉਣ ਦੀ ਮੰਗ ਕਰ ਰਹੇ ਹਨ, ਜੋ ਛੁੱਟੀਆਂ ਪਹਿਲਾਂ ਹੀ ਦੋ ਵਾਰ ਸਰਕਾਰ ਜਿਨ੍ਹਾਂ ਵਿੱਚ ਵਾਧਾ ਕਰ ਚੁੱਕੀ ਹੈ। ਪਹਿਲਾਂ ਸਕੂਲ 7 ਜਨਵਰੀ ਨੂੰ ਲੱਗਣੇ ਸੀਗੇ ਤੇ ਹੁਣ ਲੋਹੜੀ ਤੋਂ ਅਗਲੇ ਦਿਨ ਜਾਣੀ ਕਿ 14 ਜਨਵਰੀ ਨੂੰ ਸਕੂਲ ਲੱਗਣੇ ਸੀ। ਅਧਿਆਪਕ ਮੰਗ ਕਰ ਰਹੇ ਹਨ ਕਿ ਇਹ ਛੁੱਟੀਆਂ ਜੋ ਸਰਦੀ ਦੀਆਂ ਹਨ, ਸਰਦੀ ਨੂੰ ਦੇਖਦੇ ਹੋਏ ਇਹ 20 ਜਨਵਰੀ ਤੱਕ ਇਹਨਾਂ ਵਿੱਚ ਵਾਧਾ ਹੋਣਾ ਚਾਹੀਦਾ ਹੈ। ਆਪਣੀਆਂ ਮੰਗਾਂ ਸਰਕਾਰੀ ਅਧਿਆਪਕਾਂ ਨੇ ਸਰਕਾਰ ਤੱਕ ਪਹੁੰਚਾਉਣ ਲਈ ਇੱਕ ਔਨਲਾਈਨ ਸਰਵੇਖਣ ਵੀ ਸ਼ੁਰੂ ਕਰ ਦਿੱਤਾ ਹੈ। ਛੁੱਟੀਆਂ ਵਧਾਉਣ ਜਾਂ ਫਿਰ ਨਾ ਵਧਾਉਣ ਦੇ ਬਾਰੇ ਸਰਵੇਖਣ ਦੇ ਵਿੱਚ ਔਨਲਾਈਨ VOTING ਵੀ ਕੀਤੀ ਜਾ ਰਹੀ ਹੈ। ਸਰਕਾਰੀ ਅਧਿਆਪਕ WhatsApp ਗਰੁੱਪਾਂ ਦੇ ਵਿੱਚ ਪੋਲ ਸਾਂਝੇ ਕਰ ਰਹੇ ਹਨ, ਜਿਸ ਦੇ ਵਿੱਚ ਛੁੱਟੀਆਂ ਵਧਾਉਣ ਜਾਂ ਨਾ ਵਧਾਉਣ ਦੋ ਤਰ੍ਹਾਂ ਦੇ ਵਿਕਲਪ ਦਿੱਤੇ ਗਏ ਹਨ। ਛੁੱਟੀਆਂ ਵਧਾਈਆਂ ਜਾਣੀਆਂ ਚਾਹੀਦੀਆਂ ਹਨ ਜਾਂ ਫਿਰ ਨਹੀਂ, ਇਹ ਵਿਕਲਪ ਚੁਣਨ ਤੇ ਹਰ ਕੋਈ ਵੋਟਾਂ ਦੀ ਕੁੱਲ ਗਿਣਤੀ ਦੇਖ ਰਿਹਾ ਹੈ। ਔਨਲਾਈਨ VOTING ਰਾਹੀਂ ਅਧਿਆਪਕ ਛੁੱਟੀਆਂ ਵਧਾਉਣ ਦੇ ਹੱਕ ਵਿੱਚ ਸਹਿਮਤੀ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਅਧਿਆਪਕਾਂ ਦਾ ਕਹਿਣਾ ਹੈ ਕਿ ਲਗਾਤਾਰ ਕੜਾਕੇ ਦੀ ਠੰਡ, ਧੁੰਦ ਅਤੇ ਘੱਟ ਤਾਪਮਾਨ ਬੱਚਿਆਂ ਦੀ ਸਿਹਤ ਉੱਤੇ ਬਹੁਤ ਪ੍ਰਭਾਵ ਪਾ ਸਕਦਾ ਹੈ। ਬਹੁਤ ਬੱਚੇ ਬਿਮਾਰ ਹੋ ਜਾਂਦੇ ਹਨ, ਠੰਡ ਲੱਗ ਜਾਂਦੀ ਹੈ। ਸਕੂਲਾਂ ਦੇ ਵਿੱਚ ਇੰਨੇ ਪੁਖਤਾ ਪ੍ਰਬੰਧ ਨਹੀਂ ਹੁੰਦੇ, ਉਹਨਾਂ ਦਾ ਕਹਿਣਾ ਹੈ।
ਅਧਿਆਪਕਾਂ ਦਾ ਔਨਲਾਈਨ ਸਰਵੇਖਣਾਂ ਰਾਹੀਂ ਛੁੱਟੀਆਂ ਦੇ ਹੱਕ ਵਿੱਚ ਰਾਏ ਇਕੱਠੀ ਕਰਨਾ ਅਤੇ ਸਰਕਾਰ ਤੱਕ ਆਪਣੀ ਮੰਗ ਪਹੁੰਚਾਉਣ ਲਈ ਕੋਸ਼ਿਸ਼ਾਂ ਅਤੇ ਤਿਆਰੀਆਂ ਚੱਲ ਰਹੀਆਂ ਹਨ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬੱਚੇ ਸਕੂਲ ਦੇ ਵਿੱਚ ਕੁਛ ਟਾਈਮ ਹਜੇ ਟਿਕ ਕੇ ਬੈਠ ਸਕਦੇ ਹਨ, ਪਰ ਘਰ ਤਾਂ ਬਿਲਕੁਲ ਵੀ ਨਹੀਂ ਬੈਠਦੇ, ਨਾ ਘਰਦਿਆਂ ਦੀ ਸੁਣਦੇ ਨੇ ਅਤੇ ਘਰਦਿਆਂ ਦੀ ਝਿੜਕਾਂ ਨੂੰ ਇੱਕ ਅਧਿਆਪਕ ਦੇ ਬਰਾਬਰ ਰੱਖ ਕੇ ਦੇਖੀਏ ਤਾਂ ਅਧਿਆਪਕ ਤੋਂ ਬੱਚੇ ਵੱਧ ਡਰਦੇ ਨੇ ਅਤੇ ਘਰਦਿਆਂ ਤੋਂ ਘੱਟ ਡਰਦੇ ਨੇ। ਠੀਕ ਆ ਜੀ, ਉੱਥੇ ਕਲਾਸ ਦੇ ਵਿੱਚ ਪੂਰਾ ਟਾਈਮ ਟਿਕ ਕੇ ਤਾਂ ਬੈਠਣਗੇ ਅਤੇ ਘਰ ਦੇ ਵਿੱਚ ਤਾਂ ਸਵੇਰ ਤੋਂ ਹੀ ਲੈ ਕੇ ਭੱਜ ਨੱਠ ਸ਼ੁਰੂ ਹੋ ਜਾਂਦੀ ਹੈ। ਅਤੇ ਔਨਲਾਈਨ ਕਲਾਸਾਂ ਕੀ ਹੈ ਇਹ? ਇਹ ਤਾਂ ਇੱਕ ਟਾਈਮ ਪਾਸ ਹੀ ਹੈ ਮੇਰੇ ਹਿਸਾਬ ਨਾਲ। ਔਨਲਾਈਨ ਕਲਾਸਾਂ ਕੋਈ ਮੰਨ ਲਾ ਕਿ ਪੜ੍ਹਾਈ ਦਾ, ਜੇ ਔਨਲਾਈਨ ਕਲਾਸਾਂ ਨਾਲ ਜਵਾਕ ਪੜ੍ਹ ਜਾਣਾ, ਫਿਰ ਮੰਨ ਲਾ ਕਿ ਸਕੂਲ ਲਗਾਉਣ ਦੀ ਤਾਂ ਲੋੜ ਹੀ ਨਹੀਂ ਹੈਗੀ, ਫਿਰ ਤਾਂ ਨੈੱਟ ਤੋਂ ਦੇਖ ਕੇ ਹੀ ਸਭ ਕੁਛ ਕਰਿਆ ਜਾ ਸਕਦਾ। ਠੰਡ ਕੋਈ ਮੰਨ ਲਓ ਕਿ ਸਕੂਲਾਂ ਦੇ ਵਿੱਚ ਜ਼ਿਆਦਾ ਨਹੀਂ, ਘਰਾਂ ਦੇ ਵਿੱਚ ਵੀ ਉਨੀ ਓ ਠੰਡ ਆ। ਕੋਈ ਮੰਨ ਲਾ ਘਰ ਰਹਿ ਕੇ ਵੀ ਤਾਂ ਉਹ, ਜਦੋਂ ਤੁਸੀਂ ਕਹਿੰਦੇ ਹੋ ਕਿ ਘਰ ਰਹਿ ਕੇ ਕਲਾਸਾਂ ਲਾ ਲਓ, ਜਾਂ ਤਾਂ ਫਿਰ ਉਹਨਾਂ ਲਈ ਕੋਈ ਇੱਦਾਂ ਦੇ ਪ੍ਰਬੰਧ ਕਰੋ ਕਿ ਉਹਨਾਂ ਨੂੰ ਹਵਾ ਤੱਕ ਛੂਵੇ ਹੀ ਨਾ, ਹੈ ਨਾ, ਹਵਾ ਲੱਗੇ ਹੀ ਨਾ। ਇਹ ਕੀ ਗੱਲ ਆ ਕਿ ਸਕੂਲ ਨਾ ਭੇਜੋ ਬੱਚਿਆਂ ਨੂੰ? ਹਾਂ, ਅਸੀਂ ਸਕੂਲ ਨਹੀਂ ਭੇਜਦੇ ਤਾਂ ਫਿਰ ਬੱਚੇ ਭੱਜ ਨੱਠ ਨਹੀਂ ਕਰਦੇ, ਖੇਡਦੇ ਨਹੀਂ, ਨੱਚਦੇ ਟੱਪਦੇ ਨਹੀਂ, ਕੁੱਦਦੇ ਨਹੀਂ। ਯਾਰ ਕਮਾਲ ਦੀ ਗੱਲ ਆ। ਆਹ ਤੁਸੀਂ ਦੇਖ ਲਓ ਕਿ ਰਾਜੇ ਵੜਿੰਗ 'ਤੇ ਪਹਿਲਾਂ ਇੱਕ ਤੰਜ ਕੱਸਿਆ ਜਾ ਰਿਹਾ ਕਿ 12 ਪੰਜਾ 48, ਉਹ ਨਾ ਛੁੱਟੀਆਂ ਲੱਗਣ ਦੇ ਨਤੀਜੇ। ਉਹ ਤਾਂ ਚਲੋ ਇੱਕ ਮਜ਼ਾਕ ਦੀ ਪਾਤਰ ਆ, ਹੈ ਨਾ, ਵੀ ਇੱਦਾਂ ਚੱਲ ਰਹੀ ਆ ਗੱਲ। ਪਰ ਇਹ ਤੁਸੀਂ ਦੇਖੋ ਕਿ ਜਵਾਕ ਮੈਨੂੰ ਲੱਗਦਾ ਜਿੰਨਾ ਕੁ ਇਹਨਾਂ ਨੂੰ ਆਉਂਦਾ ਹੁੰਦਾ, ਛੁੱਟੀਆਂ ਕਰ ਕਰਕੇ ਇਹਨਾਂ ਨੂੰ ਉਹ ਵੀ ਭੁੱਲ ਜਾਂਦਾ। 20-22 ਤਰੀਕ ਤੋਂ ਛੁੱਟੀਆਂ ਹੋਈਆਂ ਨੇ, ਇੱਕ ਮਹੀਨਾ ਹੋਣੇ ਵਾਲਾ ਹੋ ਗਿਆ। ਸਰਕਾਰੀ ਅਧਿਆਪਕ ਤਾਂ ਤਨਖਾਹਾਂ ਲੈਂਦੇ ਨੇ ਅਤੇ ਮੌਜਾਂ ਮਾਣਦੇ ਨੇ। ਉਹਨਾਂ ਨੂੰ ਤਾਂ ਇਹ ਆ ਵੀ ਚਲੋ ਹੋਰ ਠੰਡ ਦਾ ਟਾਈਮ, ਉਹਨਾਂ ਨੂੰ ਬੱਚਿਆਂ ਦਾ ਕੋਈ ਮੈਨੂੰ ਲੱਗਦਾ ਘੱਟ ਹੀ ਫਿਕਰ ਹੋਊਗਾ, ਜ਼ਿਆਦਾ ਫਿਕਰ ਤਾਂ ਸ਼ਾਇਦ ਉਹਨਾਂ ਨੂੰ ਆਪਣਾ ਹੀ ਹੋ ਸਕਦਾ ਮੈਨੂੰ ਤਾਂ ਲੱਗਦਾ। ਜਿਹੜੇ ਅਧਿਆਪਕ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਅਧਿਆਪਕ ਇਹ ਮੰਗ ਕਰ ਰਹੇ ਨੇ ਸਰਵੇਖਣ ਰਾਹੀਂ, ਔਨਲਾਈਨ VOTING ਕਰ ਰਹੇ ਨੇ, ਵੋਟਾਂ ਰਾਹੀਂ ਉਹ ਆਪਣੀ ਗਿਣਤੀ ਵਧਾ ਰਹੇ ਨੇ, ਉਹ ਅਧਿਆਪਕ ਮੈਨੂੰ ਲੱਗਦਾ ਕਿ ਆਪਦੇ ਪਾਲੇ ਤੋਂ ਡਰਦੇ ਨੇ, ਆਪ ਉਹ ਠੰਡ ਦੇ ਵਿੱਚ ਬਾਹਰ ਨਹੀਂ ਨਿਕਲਣਾ ਚਾਹੁੰਦੇ। ਸਾਫ਼ ਗੱਲ ਤਾਂ ਇੰਨੀ ਆ, ਬਾਕੀ ਹੋਰ ਕੋਈ ਗੱਲ ਨਹੀਂ ਹੈਗੀ। ਬੱਚਿਆਂ ਦਾ ਤਾਂ ਇੱਕ ਬਹਾਨਾ ਹੀ ਆ ਕਿ ਬੱਚਿਆਂ ਰਾਹੀਂ ਸਾਨੂੰ ਵੀ ਮੌਜਾਂ ਮਾਣਨ ਦਾ ਮੌਕਾ ਮਿਲ ਜੂ ਹੋਰ ਥੋੜ੍ਹਾ ਬਹੁਤਾ, ਇਹੀ ਗੱਲ ਹੋ ਸਕਦੀ ਹੈ, ਬਾਕੀ ਹੋਰ ਕੋਈ ਇਹ ਤੋਂ ਉੱਤੇ ਗੱਲ ਨਹੀਂ ਹੈਗੀ। ਬੱਚੇ ਘਰਾਂ ਰਹਿ ਕੇ ਘਰਦਿਆਂ ਨੂੰ ਤੰਗ ਏ ਕਰਦੇ ਨੇ, ਨਾ ਕਿ ਉਹ ਪੜ੍ਹਦੇ ਨੇ। ਘਰਾਂ ਰਹਿ ਕੇ ਮੈਨੂੰ ਲੱਗਦਾ ਉਹ ਕੋਈ ਪਾਣੀ ਨਾਲ ਨਹਾਉਂਦਾ, ਕੋਈ ਪਾਣੀ 'ਚ ਹੱਥ ਧੋਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਉਹ ਮੰਨ ਲਓ ਕਿ ਕੱਪੜੇ ਗਿੱਲੇ ਕਰਦੇ ਨੇ ਜਾਂ ਕੁਛ ਵੀ, ਹੈ ਨਾ, ਜਾਂ ਮਿੱਟੀ ਨਾਲ ਖੇਡਦੇ ਨੇ, ਉਹ ਉਦੋਂ ਜ਼ਿਆਦਾ ਹੀ ਬਿਮਾਰ ਹੁੰਦੇ ਹੋਣਗੇ। ਸਕੂਲ ਜਾ ਕੇ ਉਹ ਟਿਕ ਕੇ ਆਪਣਾ ਮੰਨ ਲਾ ਕਿ ਉਹਨਾਂ ਨੂੰ ਇੱਕ ਅਨੁਸ਼ਾਸਨ ਦਾ ਤਾਂ ਸਿੱਖਦੇ ਨੇ, ਉਹ ਬੈਠਦੇ ਤਾਂ ਹੈਗੇ ਨੇ ਉੱਥੇ। ਇੱਦਾਂ ਤਾਂ ਬਸ ਔਨਲਾਈਨ ਕਲਾਸਾਂ ਲਾਈ ਚੱਲੋ, ਨਜ਼ਾਰੇ ਲਈ ਚੱਲੋ, ਠੰਡ ਇੰਨੇ ਮੀਂਹ ਪੈ ਜਾਣਾ ਗਾਹਾਂ, ਇੰਨੇ 20 ਦਿਨ ਦੀਆਂ ਛੁੱਟੀਆਂ ਫੇਰ ਕਰ ਦਿਓ।
ਇਹ ਯਾਰ ਕੋਈ ਹੱਲ ਨਹੀਂ, ਠੀਕ ਆ। ਜਾਂ ਫਿਰ ਤੁਸੀਂ ਔਨਲਾਈਨ ਹੀ ਕਲਾਸਾਂ ਸ਼ੁਰੂ ਕਰ ਦਿਓ ਕਿ ਹਾਂ ਸਾਲ ਦਾ ਸਾਲ ਔਨਲਾਈਨ ਚੱਲਣ ਦਿਓ ਅਤੇ ਬੱਚੇ ਵੀ ਉਹੋ ਜਿਹੇ ਉਹਦੇ 'ਚ ਢਲ ਜਾਣਗੇ, ਹੈ ਨਾ, ਉਹਨਾਂ ਨੂੰ ਵੀ ਉੱਦਾਂ ਦੀ ਆਦਤਾਂ ਪੈ ਜਾਣਗੀਆਂ ਅਤੇ ਉਹ ਆਪਣਾ ਮੌਜ ਨਾਲ ਔਨਲਾਈਨ ਕਲਾਸ ਲਾਇਆ ਕਰਨਗੇ ਅਤੇ ਉਸ ਤੋਂ ਬਾਅਦ ਪੇਪਰ ਵੀ ਔਨਲਾਈਨ ਕਰਾ ਲਿਆ ਕਰੋ ਅਤੇ ਫੀਸ ਜਿਹੜੀ ਲੈਣੀ ਆ ਤੁਸੀਂ ਉਹ ਵੈਸੇ ਵੀ ਔਨਲਾਈਨ ਲੈਂਦੇ ਹੋ ਜਾਂ ਕੈਸ਼ ਲੈਂਦੇ ਹੋ, ਕੈਸ਼ ਲੈ ਲਿਆ ਕਰਿਓ, ਨਹੀਂ ਤਾਂ ਔਨਲਾਈਨ ਥੋੜ੍ਹੀ ਬਹੁਤੀ ਪੇਮੈਂਟ ਫਿਰ ਲੈ ਲਿਆ ਕਰਿਓ ਉੱਦਾਂ ਬਣਦੀ। ਤੁਹਾਡਾ ਨਾ ਬਿਜਲੀ ਦਾ ਖਰਚਾ ਆਵੇ, ਨਾ ਟਰਾਂਸਪੋਰਟ ਦਾ ਖਰਚਾ ਆਵੇ, ਨਾਲੇ ਟੀਚਰਾਂ ਦਾ ਤੇਲ ਬਚੂਗਾ। ਸਰਕਾਰੀ ਟੀਚਰਾਂ ਨੂੰ ਮੇਰੇ ਹਿਸਾਬ ਨਾਲ ਇਹਨਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ, ਇਹਨਾਂ ਨੂੰ ਮੇਰੇ ਹਿਸਾਬ ਨਾਲ ਛੁੱਟੀ ਓ ਕਰ ਦਿਓ, ਲੰਬੀ ਛੁੱਟੀ ਕਰ ਦਿਓ। ਮੈਂ ਸਰਕਾਰ ਨੂੰ ਅਪੀਲ ਏ ਕਰਦਾ।